ਕੀ ਫਤਿਹ। ਅੱਜ ਬੜਾ ਹੀ ਸੁਭਾਗਾ ਦਿਨ ਹੈ। ਅੱਜ ਸਾਡੇ ਵੀ ਛੋਟੇ ਵੀਰ ਭਾਈ ਜਗਜੀਤ ਸਿੰਘ ਦਾ ਜਨਮ ਦਿਹਾੜਾ ਤੇ ਜਿੱਥੇ ਲੋਕੀ ਕਲੱਬਾਂ 'ਚ ਬਹਿ ਕੇ ਪਾਰਟੀਆਂ ਸ਼ਾਰਟੀਆਂ ਦਾ ਇੰਜੋਏ ਕਰਦੇ ਆ, ਉੱਥੇ ਸਾਡੇ ਵੀਰ ਨੇ ਅੱਜ blood donation camp ਦਾ ਇੱਕ ਆਰਗੇਨਾਈਜ਼ ਕੀਤਾ। ਇਹਨੂੰ ਵਧਾਈ ਦਾ ਪਾਤਰ ਹੈ ਇਹ ਕਿ ਜਿੱਥੇ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਤੇ ਮੈਂ ਸਾਰੇ ਹੀ ਆਪਣੇ ਨੌਜਵਾਨ ਸਾਥੀਆਂ ਨੂੰ, ਜਿਹੜੇ 60 ਸਾਲ ਤੋਂ ਉਮਰ ਦੇ ਘੱਟ ਦੇ ਹੈਗੇ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣਾ ਖੂਨ ਦਿਆ ਕਰੋ। ਆਹ ਜਿਹੜਾ ਮਹੀਨਾ ਹੈਗਾ ਸਾਉਣ ਦਾ ਮਹੀਨਾ, ਜਿਵੇਂ ਆਪਾਂ ਦਰਖਤ ਕੱਟਦੇ ਆ ਤਾਂ ਉਹਦੀਆਂ ਛਾਂਗਾਂ ਬਹੁਤੀਆਂ ਹੋ ਕੇ ਪੁੰਗਰਦੀਆਂ, ਇਸੇ ਤਰ੍ਹਾਂ ਹੀ ਸਾਡੇ ਸਰੀਰ ਦੇ ਵਿੱਚ ਜਿਹੜਾ ਖੂਨ ਹੈ ਉਹ ਇੱਕ ਤੋਂ ਡਬਲ ਹੋ ਕੇ ਪੁੰਗਰਦਾ ਹੈ। ਤੇ ਸਾਰਿਆਂ ਨੂੰ ਕਿਰਪਾ ਕਰੋ। ਅਸੀਂ ਵੀਰ ਜੀ ਨਾਲ ਹੁਣੇ ਸਲਾਹ ਕਰ ਰਹੇ ਸੀ ਕਿ 3 ਮਾਰਚ ਨੂੰ ਇੱਥੇ ਇੱਕ ਸੰਗ ਦਾ ਆਯੋਜਨ ਹੁੰਦਾ, ਬਹੁਤ ਵੱਡਾ ਇੱਕ ਮੇਲਾ ਲੱਗਦਾ ਹੈ ਸੰਗ ਦਾ, ਜਿਹੜਾ ਡੇਰਾ ਬਾਬਾ ਨਾਨਕ ਨੂੰ ਸੰਗਤਾਂ ਜਾਂਦੀਆਂ। ਉੱਥੇ ਅਸੀਂ ਵੱਧ ਚੜ੍ਹ ਕੇ ਇੱਕ ਰਜਾਦੇ ਦੇ ਵਿੱਚ ਕੈਂਪ ਲਾ ਰਹੇ ਹਾਂ। ਸਾਰੀਆਂ ਸੰਗਤਾਂ ਉੱਥੇ ਹੁੰਮ ਹੁਮਾ ਕੇ ਪੁੱਜੋ ਤੇ ਵੱਧ ਤੋਂ ਵੱਧ ਬਲੱਡ।
ਮੈਂ ਜਦੋਂ ਵੀ ਭਾਈ ਜਗਜੀਤ ਸਿੰਘ ਜੀ ਇਹ ਕੈਂਪ ਲਗਾਉਂਦੇ ਨੇ, ਮੈਂ ਹਰ ਵਾਰੀ ਆ ਪਹੁੰਚਦਾ ਇੱਥੇ। ਬਲੱਡ ਜਿਹੜਾ ਕਿ ਉਹ ਦਾਨ ਦੇਣਾ ਕਰਨਾ ਚਾਹੀਦਾ ਜੀ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਭਾਈ ਕਨ੍ਹਈਆ ਜੀ ਆਰਗੇਨਾਈਜੇਸ਼ਨ ਵੱਲੋਂ ਗੁਰਦੁਆਰਾ ਸਿੰਘ ਸਭਾ ਮੁਹੱਲਾ ਧਰਮਪੁਰਾ ਕਾਦੀਆਂ ਵਿਖੇ ਇੱਕ ਹਰ ਸਾਲ ਦੀ ਤਰ੍ਹਾਂ ਮਹਾਨ ਖੂਨਦਾਨ ਕੈਂਪ ਜਿਹੜਾ ਹੈ ਉਹ ਆਰੰਭ ਕੀਤਾ ਗਿਆ। ਸੋ ਜਿਸ ਦੇ ਵਿੱਚ ਅਸੀਂ ਅੱਜ 50 ਤੋਂ ਵੱਧ ਯੂਨਿਟ ਜਿਹੜੇ ਆ ਉਹ ਕਲੈਕਟ ਕਰਾਂਗੇ। ਸੋ ਸਰਕਾਰੀ ਹਸਪੀਟਲ ਬਟਾਲਾ ਤੋਂ ਮਾਤਾ ਸੁਲੱਖਣੀ ਦੇਵੀ ਜੀ ਬਲੱਡ ਬੈਂਕ ਤੋਂ ਡਾਕਟਰ ਮੈਡਮ ਪ੍ਰਿਆ ਗੀਤ ਜੀ, ਉਹਨਾਂ ਦੀ ਟੀਮ ਜਿਹੜੀ ਹੈ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਸਾਰੇ ਹੀ ਵਲੰਟੀਅਰਸ ਨੂੰ, ਸਾਰੇ ਹੀ ਸਮਾਜ ਦੇ ਨਾਗਰਿਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਵੱਧ ਤੋਂ ਵੱਧ ਜਿਹੜਾ ਖੂਨਦਾਨ ਆ ਉਹ ਕਰਨਾ ਚਾਹੀਦਾ, ਕਿਉਂਕਿ ਖੂਨਦਾਨ ਦੇ ਨਾਲ ਜਿੱਥੇ ਅਸੀਂ ਕਿਸੇ ਪੇਸ਼ੈਂਟ ਦੀ ਜਾਨ ਬਚਾਉਂਦੇ ਆ, ਉੱਥੇ ਸਾਡੀ ਸਿਹਤ ਵਾਸਤੇ ਜਿਹੜਾ ਖੂਨਦਾਨ ਕਰਨਾ ਬਹੁਤ ਜ਼ਿਆਦਾ ਲਾਭਦਾਇਕ ਹੁੰਦਾ, ਕਿਉਂਕਿ ਇਹ ਸਾਡੇ ਹਿਰਦੇ ਰੋਗਾਂ ਵਾਸਤੇ, ਸਾਡੇ ਹਾਰਟ ਅਟੈਕ ਵਾਸਤੇ, ਸਾਡੇ ਹਾਰਟ ਅਟੈਕ ਆਉਣ ਦੀ ਜਿਹੜੀ ਸੰਭਾਵਨਾ ਉਹਨੂੰ ਘੱਟ ਕਰਦਾ ਹੈ। ਤੇ ਬਲੱਡ ਦੇ ਵਿੱਚ ਜਿਹੜੇ ਸੈੱਲ ਨੇ ਉਹ ਦੁਬਾਰਾ ਰਿਲੀਜ਼ ਹੁੰਦੇ ਨੇ, ਬਲੱਡ ਜਿਹੜਾ ਦੁਬਾਰਾ ਬਣਦਾ, ਸਾਡੀ ਬਾਡੀ ਨੂੰ ਇਸ ਬਲੱਡ ਦਾ ਜਿਹੜਾ ਬਹੁਤ ਜ਼ਿਆਦਾ ਫਾਇਦਾ ਹੈ। ਦੁਨੀਆ ਦੇ ਉੱਤੇ ਬਹੁਤ ਸਾਰੇ ਜਿਹੜੇ ਪੁੰਨਦਾਨ ਨੇ ਉਹ ਕੀਤੇ ਜਾਂਦੇ ਨੇ, ਭਾਵ ਕਿ ਜਿਸ ਤਰ੍ਹਾਂ ਕਿ ਕੋਈ ਸਰੀਰ ਦਾ ਅੰਗ ਪੈਰ ਅਸੀਂ ਜਿਹੜਾ ਪੈਸੇ ਦੇ ਕੇ ਖਰੀਦ ਸਕਦੇ ਹਾਂ, ਪਰ ਇੱਕ ਸਿਰਫ ਖੂਨਦਾਨ ਅਜਿਹਾ ਦਾਨ ਹੈ ਜਿਹੜਾ ਸਿਰਫ ਹਿਊਮਨ ਬੋਡੀ ਜਿਹੜੀ ਆ ਉਹੀ ਬਣਾ ਸਕਦੀ ਹੈ। ਸੋ ਇਸ ਕਰਕੇ ਖੂਨਦਾਨ ਵਰਗਾ ਦਾਨ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈਗਾ। ਸੋ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਖੂਨਦਾਨ ਕਰਨਾ ਚਾਹੀਦਾ ਹੈ। ਸੋ ਅੱਜ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਖੂਨਦਾਨ ਨੂੰ, ਕੈਂਪ ਨੂੰ ਜਿਹੜਾ ਉਹ ਸਿਰੇ ਚਾੜ੍ਹਿਆ ਜੀ। ਸਤਿ ਸ਼੍ਰੀ ਅਕਾਲ।